ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਆ ਜਿਹੜਾ ਡਿਜ਼ਾਈਨ ਹੈਗਾ, ਤੁਸੀਂ ਸਾਨੂੰ YouTube ਤੋਂ ਇਲਾਵਾ ਤੁਸੀਂ ਸਾਡੇ ਡਿਜ਼ਾਈਨ ਆ ਜਿਹੜੇ ਇੰਸਟਾ ਤੇ ਦੇਖ ਸਕਦੇ ਹੋ। Sandhu Boutique Kotduna ਦੇ ਵੀ ਸਾਡੀ ਜਿਹੜੀ ਇੰਸਟਾ ਆਈਡੀ ਹੈਗੀ, ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਉੱਥੇ ਕਾਫੀ ਸਾਰੇ ਡਿਜ਼ਾਈਨ ਨੇਗੇ ਸਾਡੇ, ਉੱਥੋਂ ਕੋਈ ਵੀ ਤੁਸੀਂ ਡਿਜ਼ਾਈਨ ਆ ਜਿਹੜਾ ਆਪਣਾ ਕਾਪੀ ਕਰਵਾ ਕੇ ਲੈ ਸਕਦੇ ਹੋ। ਉਹਨਾਂ ਤੋਂ ਇਲਾਵਾ ਤੁਸੀਂ ਜੇਕਰ ਤੁਹਾਡੀ ਆਪਣੀ ਡਿਜ਼ਾਈਨਿੰਗ ਹੈਗੀ, ਤੁਸੀਂ ਉਹ ਵੀ ਸਾਨੂੰ ਭੇਜ ਕੇ ਉਦਾਂ ਦਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾਉਣਾ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਤਿਆਰ ਕਰਵਾਉਣੀ ਆ, ਪਲੇਨ ਸੂਟ ਦੇ ਉੱਪਰ ਵਰਕ ਨਾਲ ਤਿਆਰ ਕਰਵਾਉਣਾ, ਹੈਵੀ ਤੋਂ ਹੈਵੀ ਆਪਣਾ ਹੈਂਡ ਵਰਕ ਚ ਕਰਾਉਣਾ, ਡੇਲੀ ਵੀਅਰ ਵਾਲਾ ਜਿਹੜਾ ਰੂਟੀਨ ਵਾਲਾ ਸੂਟ ਤੁਸੀਂ ਤਿਆਰ ਕਰਵਾਉਣਾ, ਉਹ ਜਿਵੇਂ ਤੁਹਾਡੀ ਚੋਇਸ ਆ ਉਸੇ ਤਰ੍ਹਾਂ ਦਾ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਆਪਾਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਤਿਆਰ ਹੋਏ ਹੋਏ ਨੇਗੇ। ਵਧੀਆ ਗਰਮੀਆਂ ਵਾਲੇ ਫੈਬਰਿਕ ਦੇ ਆਪਾਂ ਲੈ ਕੇ ਆਏ ਹਾਂ, ਅਲੱਗ-ਅਲੱਗ ਫੈਬਰਿਕ ਦੇ ਤਿਆਰ ਹੋਏ ਹੋਏ ਨੇਗੇ। ਇਹਨਾਂ ਵਿੱਚ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਆਪਣੇ ਅਕੋਰਡਿੰਗ ਕਲਰ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ, ਹਨਾ। ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਦੱਸ ਕੇ ਆਰਡਰ ਦੇ ਸਕਦੇ ਹੋ। ਤੇ ਦਿਖਾਉਣੇ ਆਪਾਂ ਤੁਹਾਨੂੰ ਅੱਜ ਵਾਲੇ ਆਪਣੇ ਜਿਹੜੇ ਸੂਟ ਨੇਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਸੂਟ ਹੈਗਾ ਆਪਣਾ, ਇਹ ਤਿਆਰ ਕਰਵਾਇਆ ਆਪਣੇ ਵਾਟਰ ਕਾਟਨ ਦੀ ਫੈਬਰਿਕ ਤੇ। ਵਾਟਰ ਕਾਟਨ ਦਾ ਜਿਹੜਾ ਫੈਬਰਿਕ ਹੈ, ਇਹ ਆਪਾਂ ਨੂੰ ਪ੍ਰਿੰਟ ਦੇ ਵਿੱਚ ਵੀ ਮਿਲਦਾ ਤੇ ਆਪਾਂ ਨੂੰ ਪਲੇਨ ਦੇ ਵਿੱਚ ਵੀ ਮਿਲਦਾ। ਇਹ ਆਪਾਂ ਨੇ ਪਲੇਨ ਦੇ ਉੱਪਰ ਰੈਡੀ ਕਰਵਾਇਆ ਹੈਗਾ, ਵਾਟਰ ਕਾਟਨ ਦੀ ਫੈਬਰਿਕ ਹੈਗੀ ਇਹ, ਤੇ ਐਦਾਂ ਮੈਚਿੰਗ ਸੂਟ ਹੈਗਾ। ਜਦੋਂ ਤੁਸੀਂ ਡਿਜ਼ਾਈਨ ਦੇਖੋਗੇ ਤਾਂ ਤੁਹਾਨੂੰ ਪਤਾ ਚੱਲ ਜੂਗਾ ਵੀ ਇਹ ਆਪਣੇ ਕਿਹੜਾ ਡਿਜ਼ਾਈਨ ਹੈ, ਕਿਹੜੇ ਸੂਟ ਵਾਲਾ ਤਿਆਰ ਕਰਵਾਇਆ ਹੈਗਾ। ਜਿਹੜੇ ਡੇਲੀ ਵੀਡੀਓ ਦੇਖਦੇ ਹੋ ਉਹਨਾਂ ਨੂੰ ਜ਼ਰੂਰ ਪਤਾ ਲੱਗੂਗਾ। ਹਾਂਜੀ, ਦੇਖੋ ਇਹ ਆਪਾਂ ਨੇ ਮਸ਼ੀਨ ਵਰਕ ਦੇ ਨਾਲ ਦੇਖੋ ਇੱਦਾਂ ਤਿਆਰ ਕਰਵਾਇਆ ਹੈਗਾ। ਮੈਚਿੰਗ ਸੂਟ ਹੈਗਾ, ਬਟਰ ਕਾਟਨ ਦੀ ਇਹਦੀ ਫੈਬਰਿਕ ਆ, ਬਿਲਕੁਲ ਸੌਫਟ ਫੈਬਰਿਕ ਆ ਆਪਣਾ ਗਰਮੀਆਂ ਵਾਲਾ। ਤੁਸੀਂ ਕਿਵੇਂ ਮਰਜ਼ੀ ਇਹ ਤੇ ਕਿਹੋ ਜਿਹਾ ਵੀ ਵਰਕ ਕਰਵਾ ਸਕਦੇ ਹੋਗੇ। ਦੇਖੋ ਇਹ ਵਾਲਾ ਆਪਣਾ ਮਸ਼ੀਨ ਵਰਕ ਦਾ ਤਿਆਰ ਹੈਗਾ ਸੂਟ, ਇਹ ਘੇਰੇ ਦੇ ਉੱਪਰ ਵਰਕ ਆ ਗਿਆ, ਇੱਧਰ ਇਹਦੀ ਬਾਜੂ ਦਾ ਵਰਕ ਆਊਗਾ ਤੇ ਇਹਦੇ ਇਹ ਗਲੇ ਦਾ ਵਰਕ ਆ ਗਿਆ। ਇਹ ਨੈਕ ਤੇ ਵਰਕ ਆ ਗਿਆ, ਜਰੀ ਦਾ ਤੇ ਥ੍ਰੈਡ ਦਾ ਕੰਬੀਨੇਸ਼ਨ ਰੱਖਿਆ ਗਿਆ ਆਪਾਂ ਨੇ। ਇਹ ਸਾਡਾ ਡਿਜ਼ਾਈਨ ਨਾ, ਇਹ ਪਹਿਲਾਂ ਕਾਫੀ ਸੂਟ ਸਾਡੇ ਤਿਆਰ ਹੋਏ ਨੇ ਇਹਦੇ ਨਾਲ ਦੇ ਖਾਦੀ ਕਾਟਨ, ਸੌਰੀ ਖਾਦੀ ਸਿਲਕ ਦੇ ਉੱਪਰ, ਪਿਓਰ ਖਾਦੀ ਦੇ ਉੱਪਰ ਆਪਣੇ ਤਿਆਰ ਹੋਏ ਹੋਏ ਨੇਗੇ ਇਹ ਵਾਲੇ ਡਿਜ਼ਾਈਨ। ਇਹ ਕਸਟਮਰ ਨੇ ਦੇਖ ਕੇ ਆਪਣਾ ਵਧੀਆ ਕਾਟਨ ਫੈਬਰਿਕ ਤੇ ਤਿਆਰ ਕਰਵਾ ਲਿਆ। ਇਹ ਬਟਰ ਕਾਟਨ ਦੀ ਫੈਬਰਿਕ ਆ, ਨਾਲ ਇਦਾਂ ਦੇਖੋ ਕੰਟਰਾਸਟ ਦੇ ਵਿੱਚ ਬਾਟਮ ਆ ਗਈ ਤੇ ਬਾਟਮ ਦੀਆਂ ਮੂਹਰੀਆਂ ਤੇ ਵੀ ਆਪਾਂ ਨੂੰ ਐਦਾਂ ਹੀ ਵਰਕ ਮਿਲੂਗਾ।
ਇਹ ਵਾਲਾ ਵਰਕ ਆ ਜਿਹੜਾ ਕਾਟਨ ਦੀਆਂ ਮੂਹਰੀਆਂ ਦੇ ਉੱਪਰ ਆ ਗਿਆ, ਇਦਾਂ ਬਾਜੂ ਦੇ ਉੱਪਰ ਵਰਕ ਆ ਗਿਆ, ਘੇਰੇ ਤੇ ਆ ਗਿਆ, ਇਹਦੇ ਗਲੇ ਦਾ ਆ ਗਿਆ। ਦੇਖੋ, ਪੂਰਾ ਵਧੀਆ ਆਪਣਾ ਗਰਮੀਆਂ ਵਾਲਾ ਪਾਰਟੀ ਵੇਅਰ ਸੂਟ ਤਿਆਰ ਹੁੰਦਾ ਹੈਗਾ। ਜਰੀ ਦੇ ਆਪਣੇ ਯੂਜ਼ ਜ਼ਿਆਦਾ ਕੀਤਾ ਹੋਇਆ, ਵਿੱਚ ਥ੍ਰੈਡ ਵੀ ਯੂਜ਼ ਕੀਤੇ ਹੋਏ ਨੇਗੇ। ਤੁਸੀਂ ਆਪਣਾ ਆਲ ਓਵਰ 5 ਮੀਟਰ ਤੇ ਵੀ ਇਦਾਂ ਵੀ ਹਨਾ ਆਲ ਓਵਰ ਸੂਟ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ, ਅਗਰ ਤੁਹਾਨੂੰ ਮੈਚਿੰਗ ਨਹੀਂ ਪਸੰਦ ਹੈਗਾ। ਨਾਲ ਪਿਓਰ ਔਰਗੈਂਜ਼ਾ ਦਾ ਆਪਣੇ ਦੁਪੱਟਾ ਲਿਆ ਹੈਗਾ ਤੇ ਟੂ ਸ਼ੇਡਡ ਆਪਾਂ ਨੇ ਡਾਈ ਕਰਵਾਇਆ ਦੁਪੱਟਾ, ਦੇਖੋ ਇਦਾਂ, ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਆ ਬਣ ਕੇ ਦੇਖੋ ਇਦਾਂ ਤਿਆਰ ਹੋਇਆ ਗਿਆ। ਤੁਸੀਂ ਦੁਪੱਟਾ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਤੁਹਾਨੂੰ ਪਸੰਦ ਆ, ਤੁਸੀਂ ਉਹੀ ਲਗਵਾ ਸਕਦੇ ਹੋਗੇ। ਜਿਵੇਂ ਵੀ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣੀ ਫੈਬਰਿਕ ਦੱਸ ਕੇ, ਸਾਰੀ ਡਿਟੇਲ ਆਪਣੀ ਭੇਜ ਕੇ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਗੋਲਡਨ ਗ੍ਰੇ ਕਲਰ ਹੈਗਾ ਤੇ ਸਿਲਵਰ ਜਿਹੜਾ ਗ੍ਰੇ ਜਿਹਾ ਕਲਰ ਹੁੰਦਾ, ਉਹ ਵਾਲਾ ਕਲਰ ਹੈਗਾ ਤੇ ਬਹੁਤ ਸੋਹਣਾ ਆਪਣਾ ਟੈਬੀ ਸਿਲਕ ਦੀ ਫੈਬਰਿਕ ਆ ਤੇ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਇਹ ਤਿਆਰ ਕਰਵਾਇਆ। ਦੇਖੋ, ਇੱਧਰ ਤਿੰਨ ਫਲਾਰ ਨੇਗੇ ਜਿਹੜੇ ਇਹ ਘੇਰੇ ਦੇ ਉੱਪਰ ਨੇਗੇ। ਮੈਰੂਨ ਸ਼ੇਡ ਆ ਜਿਹੜਾ ਆਪਾਂ ਨੇ ਉਹ ਮੇਨ ਰੱਖਿਆ ਹੈਗਾ। ਮੈਰੂਨ ਸ਼ੇਡ ਦੇ ਇੱਧਰ ਸੈਂਟਰ ਪੈਨਲ ਨੇ। ਦੇਖੋ, ਉੱਪਰ ਤੱਕ ਸਾਰੀ ਸ਼ਰਟ ਦੇ ਆਪਣੇ ਸੈਂਟਰ ਪੈਨਲ ਆਉਣਗੇ, ਨੀਚੇ ਤਿੰਨ ਫਲਾਰ ਨੇਗੇ ਤੇ ਬਹੁਤ ਸੋਹਣਾ ਦੇਖੋ ਵਰਕ ਇਹਦੀ ਬਾਂਹ ਦੇ ਉੱਪਰ ਹੋਇਆ ਹੈਗਾ। ਆਹ ਵਾਲਾ ਫਲਾਰ ਜਿਹੜਾ ਬਾਂਹ ਦੇ ਉੱਪਰ ਆਊਗਾ ਤੇ ਕਾਫੀ ਸੋਹਣਾ ਜਿਹੜਾ ਕਲਰ ਆ, ਇਹਦਾ ਸੂਟ ਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਗਾ ਤੇ ਵਿੱਚ ਕੰਟਰਾਸਟ ਜਿਹੜਾ ਮੈਰੂਨ ਸ਼ੇਡ ਦਾ ਗਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਕਾਸ਼ ਕੋਈ ਹੋਰ ਕਲਰ ਇੰਨਾ ਜ਼ਿਆਦਾ ਸੋਹਣਾ ਨਾ ਲੱਗਦਾ, ਬਟ ਇਹ ਮੈਰੂਨ ਸ਼ੇਡ ਇਹਦੇ ਵਿੱਚ ਬਹੁਤ ਸੋਹਣਾ ਲੱਗ ਰਿਹਾ। ਟੈਬੀ ਸਿਲਕ ਦੀ ਫੈਬਰਿਕ ਆ ਤੇ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਇਹ ਤਿਆਰ ਕਰਵਾਇਆ ਹੈਗਾ। ਨਾਲ ਦੇਖੋ, ਪਿਓਰ ਚਨੂਨ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਰੈਡੀ ਕਰਵਾਇਆ ਹੈਗਾ। ਜਿਹੜਾ ਆਪਣੇ ਸੈਂਟਰ ਦੇ ਵਿੱਚੋਂ ਕਲਰ ਹੈਗਾ ਸਾਰਾ ਦੁਪੱਟੇ ਦਾ ਮਹਿਰੂਨ ਰੱਖਿਆ ਹੈਗਾ। ਦੇਖੋ, ਐਦਾਂ ਸਾਰਾ ਮੈਰੂਨ ਦੁਪੱਟਾ ਹੈਗਾ ਤੇ ਫੋਰ ਸਾਈਡ ਜਿਹੜਾ ਵਰਕ ਹੈਗਾ ਆਪਣੇ ਜਿਹੜੇ ਆ ਕਲਰ ਨੇਗੇ ਸਾਰੇ, ਆ ਥ੍ਰੈਡ ਨੇਗੇ ਸਾਰੇ, ਇਹ ਵਾਲਾ ਜਿਹੜਾ ਆਪਣਾ ਫੋਰ ਸਾਈਡ ਇਹ ਵਾਲਾ ਆਪਣਾ ਕਲਰ ਰੱਖੇ ਨੇਗੇ। ਦੇਖੋ ਐਦਾਂ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਮਸ਼ੀਨ ਵਰਕ ਦੇ ਵਿੱਚ। ਤੁਸੀਂ ਆਪਣਾ ਕੋਈ ਬਾਟਮ ਵਗੈਰਾ ਤੇ ਵੀ ਨਾਲ ਐਡ ਕਰਵਾ ਸਕਦੇ ਹੋਗੇ। ਤੁਸੀਂ ਨਾਲ ਬਾਟਮ ਵਗੈਰਾ ਤੇ ਵੀ ਆਪਣਾ ਐਡ ਕਰਵਾ ਸਕਦੇ ਹੋਗੇ ਤੇ ਜੇਕਰ ਤੁਸੀਂ ਆਪਣਾ ਸੇਮ ਐਦਾਂ ਹੀ ਤਿਆਰ ਕਰਵਾਉਣਾ, ਐਦਾਂ ਕਰਵਾ ਸਕਦੇ। ਪਸ਼ਮੀਨੇ ਵਗੈਰਾ ਤੇ ਵੀ ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗੂ। ਤੁਸੀਂ ਪਸ਼ਮੀਨੇ ਤੇ ਵੀ ਆਪਣਾ ਇਹ ਵਾਲਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋਗੇ। ਤੇ ਇੱਕ ਇਹਦੇ ਨਾਲ ਦਾ ਸੂਟ ਦੇਖੋ ਆਪਣਾ ਆਹ ਬਣ ਕੇ ਆਇਆ ਹੈਗਾ। ਦੇਖੋ, ਸੇਮ ਕਲਰ ਹੈਗਾ, ਬਟ ਦੇਖੋ ਆਪਾਂ ਇਹਦੇ ਥ੍ਰੈਡ ਦੀ ਥੋੜਾ ਚੇਂਜ ਕਰਤਾ। ਦੇਖੋ, ਨਾਲ ਇਹ ਵਾਲਾ ਤੁਹਾਨੂੰ ਥ੍ਰੈਡ ਦਿਖਾਉਣੇ ਆ ਇੱਧਰ ਤੇ ਨਾਲੇ ਇਹ ਵਾਲੇ ਸੂਟ ਦੇ ਦਿਖਾਉਣੇ ਆ। ਦੇਖੋ ਇੱਧਰ। ਨਾਲੇ ਤਾਂ ਇਹ ਵਾਲੇ ਸੂਟ ਦੇ ਦੇਖੋ ਡਿਜ਼ਾਈਨ ਸੇਮ ਹੈਗਾ, ਡਿਜ਼ਾਈਨ ਸੇਮ ਆ ਤੇ ਥ੍ਰੈਡ ਦੇਖੋ ਦੋਨਾਂ ਦੇ ਚੇਂਜ ਨੇਗੇ। ਇਹਦੇ ਵਿੱਚ ਮੈਰੂਨ ਸ਼ੇਡ ਜ਼ਿਆਦਾ ਰੱਖਿਆ, ਉਹਦੇ ਵਿੱਚ ਆਪਾਂ ਨੇ ਪਿੰਕਸ਼ ਜਿਹੀ ਸ਼ੇਡ ਆ ਜਿਹੜੀ ਉਹ ਜ਼ਿਆਦਾ ਰੱਖੀ ਹੈ, ਜਿਹੜੀ ਥੋੜੀ ਪਿੰਕ ਜਿਹਾ ਸ਼ੇਡ ਹੁੰਦਾ, ਪੀਚ ਪਿੰਕ ਜਿਹਾ ਸ਼ੇਡ ਹੁੰਦਾ, ਉਹ ਵਾਲਾ ਰੱਖਿਆ। ਦੋਨਾਂ ਦੇ ਦੇਖੋ ਜਿਹੜੇ ਕਲਰ ਨੇਗੇ, ਆਹ ਸੌਰੀ, ਵਰਕ ਆ ਜਿਹੜਾ ਸੇਮ ਹੈਗਾ। ਐਦਾਂ ਉਹਦੇ ਨਾਲ ਵੀ ਤੁਸੀਂ ਐਦਾਂ ਹੀ ਟਾਈ ਡਾਈ ਦੁਪੱਟਾ ਐਵੇਂ ਕਰਵਾ ਸਕਦੇ ਹੋਗੇ ਹਨਾ, ਇੱਕ ਕਲਰ ਦਾ ਕਰਵਾਉਣਾ, ਜਿਵੇਂ ਤੁਹਾਨੂੰ ਪਸੰਦ ਉਵੇਂ ਕਰਵਾ ਸਕਦੇ ਹੋਗੇ। ਦੋਵੇਂ ਸੂਟ ਦੇਖੋ ਆਪਣੇ ਬਹੁਤ ਜ਼ਿਆਦਾ ਸੋਹਣੇ ਬਣ ਕੇ ਇੱਕ ਡਿਜ਼ਾਈਨ ਦੇ ਵਿੱਚ ਤਿਆਰ ਆਏ ਨੇ। ਕਲਰ ਦੇ ਜਿਹੜੇ ਥ੍ਰੈਡ ਨੇਗੇ ਆਪਾਂ ਅਲੱਗ ਰੱਖੇ। ਹੁਣ ਤੁਸੀਂ ਕੋਈ ਮਰਜ਼ੀ ਹਨਾ ਆਪਣਾ ਥ੍ਰੈਡ ਆ ਜਿਹੜਾ ਉਹ ਯੂਜ਼ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਆਪਣੀ ਔਰਗੈਂਜ਼ਾ ਦੀ ਫੈਬਰਿਕ ਹੈਗੀ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ ਇਦਾਂ। ਤੇ ਇਹਦੇ ਆਪਾਂ ਨੇ ਜਿਹੜਾ ਵਰਕ ਹੈਗਾ, ਇਹ ਹੈਂਡ ਤੇ ਮਸ਼ੀਨ ਦਾ ਮਿਕਸ ਕਰਵਾਇਆ ਹੈਗਾ, ਹੈਂਡ ਮਸ਼ੀਨ ਦਾ ਮਿਕਸ ਵਰਕ ਹੈਗਾ ਆਪਣਾ। ਤੇ ਡਾਰਕ ਸਕਾਈ ਕਲਰ ਹੈ ਇਹਦਾ, ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ ਸਕਾਈ ਕਲਰ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ। ਇੰਗਲਿਸ਼ ਜਾਂ ਆਪਾਂ ਕਹਿ ਦਈਏ ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਜਿਹੜਾ ਆਪਣਾ ਹੁੰਦਾ ਹੈਗਾ, ਪ੍ਰੋਫੈਸ਼ਨਲ ਜਾਂ ਸੋਬਰ ਜਿਹਾ ਦਿਖਣ ਵਾਲਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ। ਕੈਮਰੇ ਦੇ ਵਿੱਚ ਵੀ ਇਹ ਮਤਲਬ ਵਧੀਆ ਹੀ ਆ ਰਿਹਾ ਹੋਊਗਾ, ਕਲਰ ਸੋਹਣਾ ਆ ਰਿਹਾ ਹੈਗਾ। ਹਾਂਜੀ, ਇਹ ਆਪਾਂ ਮਸ਼ੀਨ ਵਰਕ ਦਾ ਤੇ ਹੈਂਡ ਦਾ ਮਿਕਸ ਕਰਵਾਇਆ। ਸਿੰਗਲ ਟਾਂਕੇ ਦੇ ਵਿੱਚ ਆਪਣਾ ਜਿਹੜਾ ਇਹ ਵਰਕ ਆ, ਇਹ ਹੋਇਆ ਹੋਇਆ ਹੈਗਾ। ਦੇਖੋ, ਸਿੰਗਲ ਟਾਂਕਾ ਇਦਾਂ ਹੁੰਦਾ ਹੈਗਾ ਇਹ ਵਾਲਾ। ਇਹ ਮਸ਼ੀਨ ਦੇ ਨਾਲ ਜਿਹੜੇ ਆਪਾਂ ਸਿਲਵਰ ਕਲਰ ਦੀ ਜਿਹੜੀ ਜਰੀ ਆ, ਉਹ ਯੂਜ਼ ਕੀਤੀ ਹੈਗੀ। ਸਿੰਗਲ ਟਾਂਕਾ, ਇਹਦੇ ਵਿੱਚ ਕਾਫੀ ਮਿਹਨਤ ਆਉਂਦੀ ਹੁੰਦੀ ਹੈਗੀ, ਮਤਲਬ ਇੱਕ ਸੂਟ ਬਣਨ ਨੂੰ ਹੀ ਕਾਫੀ ਟਾਈਮ ਲੱਗ ਜਾਂਦਾ, ਬਹੁਤ ਜ਼ਿਆਦਾ ਮਿਹਨਤ ਆਉਂਦੀ ਹੈ ਇਹਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਹੈਂਡ ਦਾ ਟੱਚ ਦਿੱਤਾ, ਸਾਰੇ ਇਹਦੇ ਕਲਰਫੁਲ ਸਿੱਪੀ ਜਿਹੜੀ ਉਹ ਲਾਈ ਹੋਈ ਹੈਗੀ ਇਹਦਾ। ਮਤਲਬ ਸੋਹਣਾ ਜਿਹਾ ਸੂਟ ਬਣਿਆ ਹੋਇਆ ਸਰਦਾਰੀ ਜਿਹਾ। ਦੇਖੋ, ਆਪਣਾ ਇਹਦੇ ਸੈਂਟਰ ਪੈਨਲ ਨੇਗੇ, ਘੇਰੇ ਤੇ ਤਿੰਨ ਫਲਾਰ ਨੇਗੇ ਤੇ ਬਾਕੀ ਸਾਰੇ ਦੇਖੋ ਇਹਦੇ ਵਿੱਚ ਇਦਾਂ ਬੂਟੀਆਂ ਬਣੀਆਂ ਹੋਈਆਂ ਨੇ। ਸਿੰਗਲ ਟਾਂਕੇ ਦਾ ਆਪਣਾ ਸਾਰਾ ਸੂਟ ਬਣਿਆ ਹੋਇਆ ਹੈਗਾ, ਵਿੱਚ ਹੈਂਡ ਦਾ ਟੱਚ ਹੈਗਾ। ਬਹੁਤ ਜ਼ਿਆਦਾ ਖੂਬਸੂਰਤ ਸੂਟ ਬਣਿਆ ਹੋਇਆ ਹੈਗਾ। ਤੇ ਇੱਧਰ ਦੇਖੋ, ਇਹਦੀ ਬਾਂਹ ਦਾ ਵਰਕ ਆ ਜਾਊਗਾ। ਇਹ ਵਾਲੀ ਵੇਲ ਆ ਜਿਹੜੀ, ਇਹ ਬਾਂਹ ਦੇ ਉੱਪਰ ਆ ਜਾਊਗੀ। ਇਹਦਾ ਜਿਹੜਾ ਦੁਪੱਟਾ ਹੈਗਾ, ਉਹ ਵੀ ਆਪਣਾ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਦੁਪੱਟੇ ਦੇ ਫੋਰ ਸਾਈਡ ਦਾ ਕੱਟ ਵਰਕ ਕੀਤਾ ਹੋਇਆ ਹੈਗਾ। ਇਹ ਵਾਲਾ ਦੁਪੱਟੇ ਤੇ ਇਦਾਂ ਕੱਟ ਵਰਕ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ, ਪਿਓਰ ਔਰਗੈਂਜ਼ਾ ਤੇ ਕਰਵਾਇਆ ਹੈਗਾ। ਹੁਣ ਫੈਬਰਿਕ ਤੁਸੀਂ ਆਪਣੀ ਪਸੰਦ ਦੀ ਲੈਣੀ ਹੈਗੀ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ ਤੁਸੀਂ ਉਸੇ ਤੇ ਤਿਆਰ ਕਰਵਾਉਣਾ ਹੈਗਾ। ਇਹ ਔਰਗੈਂਜ਼ਾ ਦੇ ਉੱਪਰ ਵੀ ਇਹਦੀ ਬਹੁਤ ਜ਼ਿਆਦਾ ਫਿਨਿਸ਼ਿੰਗ ਆ ਰਹੀ ਹੈ। ਜੇਕਰ ਤੁਸੀਂ ਸਿੰਥੈਟਿਕ ਟਾਈਪ ਦੀ ਸਿਲਕ ਵਗੈਰਾ ਕਰੇਪ ਤੇ ਕਰਵਾਓਗੇ, ਉਹ ਤੇ ਵੀ ਇੰਨੀ ਹੀ ਫਿਨਿਸ਼ਿੰਗ ਆਊਗੀ ਵਧੀਆ ਇਹਦੀ। ਬਹੁਤ ਜ਼ਿਆਦਾ ਖੂਬਸੂਰਤ ਸੂਟ ਆਪਣਾ ਤਿਆਰ ਹੋਇਆ, ਵਧੀਆ ਨਵਾਂ ਡਿਜ਼ਾਈਨ ਹੈਗਾ, ਵਧੀਆ ਲੁੱਕ ਵਾਲਾ ਆਪਣਾ ਸੂਟ ਬਣਿਆ ਗਾ। ਤੁਸੀਂ ਆਪਣੇ ਕਲਰ ਦੀ ਚੁਆਇਸ ਕਰਕੇ, ਫੈਬਰਿਕ ਦੀ ਚੁਆਇਸ ਕਰਕੇ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਆਪਣਾ ਮਸਲੀਨ ਦਾ ਸੂਟ ਹੈਗਾ। ਮਸਲੀਨ ਦਾ ਸੂਟ ਹੈਗਾ ਤੇ ਕਲਰ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਹੈਗਾ। ਪੀਚ ਪਿੰਕ ਜਿਹੀ ਸ਼ੇਡ ਜੀ ਆ, ਟੋਨ ਜੀ ਇਹਦੀ ਪੀਚ ਪਿੰਕ ਟੋਨ ਆ ਗਈ। ਦੇਖੋ ਇਹਦੀ, ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ, ਵਧੀਆ ਹੈਵੀ ਵਰਕ ਨਾਲ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਇਹੀ ਤੁਸੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਇਹ ਜਿਹੜਾ ਡਿਜ਼ਾਈਨ ਆ, ਤੁਸੀਂ ਆਪਣਾ ਪਾਰਟੀ ਵੀਅਰ ਸੂਟ ਜਿਵੇਂ ਫੈਬਰਿਕ ਆ ਜਿਹੜਾ ਸ਼ਾਈਨਿੰਗ ਵਾਲਾ ਫੈਬਰਿਕ, ਉਹ ਤੇ ਕਰਵਾਓਗੇ, ਇਦੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਦੇਖੋ, ਪਹਿਲਾਂ ਮੈਂ ਤੁਹਾਨੂੰ ਪੂਰਾ ਡਿਜ਼ਾਈਨ ਦਿਖਾ ਦਿੰਨੀ ਆ ਇਹਦਾ। ਦੇਖੋ, ਗਲੇ ਦਾ ਵਰਕ ਹੈਗਾ ਤੇ ਸਾਈਡਾਂ ਦੇ ਇੱਧਰ ਦੇਖੋ, ਮੋਢਿਆਂ ਉੱਪਰ ਵੀ ਇਦਾਂ ਵਰਕ ਹੋਇਆ ਹੈਗਾ। ਕੱਲਾ ਐ ਨਹੀਂ ਹੈਗਾ ਵੀ ਦੇਖੋ ਗਲੇ ਦਾ ਵਰਕ ਹੀ ਹੈਗਾ। ਦੇਖੋ, ਆਹ ਵਾਲਾ ਜਿਹੜੇ ਸਾਈਡਾਂ ਨੇ ਆਪਣੇ ਜਿਹੜੇ ਸਾਰੇ ਕਵਰ ਹੋਣਗੇ, ਮੋਢੇ ਵਗੈਰਾ ਨੀਚੇ ਤੱਕ ਆ। ਤੇ ਸਾਰੀ ਸ਼ਰਟ ਤੇ ਦੇਖੋ ਇਦਾਂ ਬੂਟੀਆਂ ਆਉਣਗੀਆਂ, ਇਦਾਂ ਦੋ ਫਲਾਰ ਨੇ ਜਿਹੜੇ ਆਪਣੇ ਹਿੱਪ ਤੇ ਆਉਣਗੇ, ਫਿਰ ਘੇਰੇ ਤੇ ਨੇ ਇਦਾਂ ਦੇਖੋ ਬੂਟੇ ਜਿਹੇ ਬਣੇ ਹੋਏ ਨੇ। ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਆਪਣੀ ਮਸਲੀਨ ਫੈਬਰਿਕ 'ਚ। ਕਾਫੀ ਸੋਹਣਾ ਸੂਟ ਆਪਣਾ ਤਿਆਰ ਹੋਇਆ ਹੈਗਾ। ਇੱਧਰ ਦੇਖੋ, ਇਹਦੀ ਆਊਗਾ ਬਾਂਹ ਦੇ ਉੱਪਰ ਵਰਕ, ਇਹ ਵਾਲਾ ਬਾਂਹ ਤੇ ਵਰਕ ਆਊਗਾ।
ਖੂਬਸੂਰਤ ਸੂਟ ਵਧੀਆ ਆਪਣਾ ਬਣਿਆ ਹੋਇਆ ਹੈਗਾ। ਦੇਖੋ ਇਹ ਨਾਲ ਇਹਦੇ ਆਪਾਂ ਜਿਹੜਾ ਹੈਗਾ ਟੈਬੀ ਮਸਲੀਨ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਹੈਗਾ, ਜਿਹੜੀ ਆਪਾਂ ਲਾਈਨਾਂ ਵਾਲੀ ਮਸਲੀਨ ਕਹਿੰਦੇ ਹੈਗੇ। ਕਲਰਫੁਲ ਕਰਵਾਇਆ ਆਪਾਂ ਨੇ ਦੁਪੱਟਾ ਸਾਰਾ। ਦੇਖੋ ਇਦਾਂ ਜਿੰਨੇ ਥ੍ਰੈਡ ਵਿੱਚ ਯੂਜ਼ ਹੋਏ ਹੋਏ ਸੀਗੇ, ਸਾਰਾ ਆਪਣੇ ਟਾਈ ਡਾਈ ਕਰਵਾ ਕੇ ਦੁਪੱਟਾ ਰੈਡੀ ਕਰਵਾਇਆ। ਤੁਸੀਂ ਆਪਣਾ ਇੱਕ ਕਲਰ ਦੇ ਨਾਲ ਵੀ ਦੁਪੱਟਾ ਕਰਵਾ ਸਕਦੇ ਹੋਗੇ, ਜਿਹੜਾ ਦੁਪੱਟਾ ਤੁਹਾਨੂੰ ਪਸੰਦ ਹੋਇਆ ਜਿਹੜਾ ਹਨਾ, ਤੁਸੀਂ ਉਹੀ ਕਰਵਾ ਸਕਦੇ ਹੋਗੇ। ਬਾਕੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਆ, ਤੁਸੀਂ ਫੈਬਰਿਕ ਆਪਣੀ ਚੁਆਇਸ ਦੀ ਲਾ ਕੇ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋਈ ਉਸੇ ਤੇ ਆਪਣਾ ਡਿਜ਼ਾਈਨ ਵਗੈਰਾ ਸੇਮ ਰੱਖ ਕੇ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਲਰ ਚੇਂਜ ਕਰ ਸਕਦੇ ਹੋ। ਜੋ ਤੁਹਾਨੂੰ ਪਸੰਦ ਆ ਉਵੇਂ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਸੀ ਗ੍ਰੀਨ ਕਲਰ ਦੇ ਉੱਪਰ ਰੈਡੀ ਕਰਵਾਇਆ ਹੈਗਾ, ਸਕਾਈ ਸੀ ਗ੍ਰੀਨ ਕਲਰ ਹੈ ਇਹਦਾ, ਸਕਾਈ ਜਾਂ ਲਾਈਟ ਸਕਾਈ ਜਿਹਾ ਕਲਰ ਆਉਂਦਾ ਜਿਹੜਾ। ਦੇਖੋ ਸੀ ਗ੍ਰੀਨ ਤੇ ਜਿਹੜਾ ਸਕਾਈ ਆ ਉਹਦਾ ਕੰਬੀਨੇਸ਼ਨ ਜਿਹਾ ਹੁੰਦਾ ਕਲਰ ਦਾ। ਇਹ ਵੀ ਦੇਖੋ ਆਪਣਾ ਚਾਕਾਂ ਵਾਲਾ ਵਰਕ ਇਹਦਾ ਰੈਡੀ ਹੋਇਆ ਹੈਗਾ। ਇੱਦਾਂ ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਚਾਕਾਂ ਵਾਲਾ ਵਰਕ ਰੈਡੀ ਕਰਵਾਇਆ ਹੈਗਾ। ਚਾਕਾਂ ਦੇ ਉੱਪਰ ਵਰਕ ਆ, ਦੇਖੋ ਇਹਦੇ ਇੱਕ ਫਲਾਰ ਦੇ ਨਾਲ ਦੇਖੋ ਇਦਾਂ ਬਾਂਹ ਦੇ ਉੱਪਰ ਵਰਕ ਹੋਇਆ ਹੋਊਗਾ ਇਹ ਵਾਲਾ। ਇਹਦੇ ਮਰਨੇ ਨੇ ਕੱਟ ਵਰਕ ਕੱਟਤਾ। ਇਹਦੇ ਬਾਂਹ ਦੇ ਉੱਪਰ ਵਰਕ ਹੋਇਆ ਹੈ ਦੇਖੋ ਇਦਾਂ, ਤੇ ਇਦਾਂ ਦੇਖੋ ਇਹਦੇ ਆਪਣਾ ਚਾਕਾਂ ਦੇ ਉੱਪਰ ਵਰਕ ਹੋਇਆ ਹੈ। ਸੀ ਗ੍ਰੀਨ ਜਿਹਾ ਕਲਰ ਆ, ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਤੁਸੀਂ ਆਪਣਾ ਹਨਾ ਇਹਦੇ ਨਾਲ ਬਾਟਮ ਦਾ ਵੀ ਤੇ ਗਲੇ ਦਾ ਵਰਕ ਵੀ ਐਡ ਕਰਵਾ ਸਕਦੇ ਹੋ, ਉਹਦੇ ਨਾਲ ਆਪਾਂ ਹੋਰ ਹੈਵੀ ਕਰਵਾ ਸਕਦੇ ਹਾਂਗੇ। ਤੇ ਇਹਦੇ ਨਾਲ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਦੇਖੋ ਜਿਹੜਾ ਤਿਆਰ ਕਰਵਾਇਆ ਹੈਗਾ। ਪਿਓਰ ਚਨੂਨ ਦਾ ਦੁਪੱਟਾ ਸਾਰਾ ਟਾਈ ਡਾਈ ਹੋਇਆ ਹੈਗਾ ਇਦਾਂ, ਸਾਰਾ ਟਾਈ ਡਾਈ ਹੋ ਕੇ ਇਦਾਂ ਦੇ ਵਿੱਚ ਜਿਹੜਾ ਮੈਜੈਂਟਾ ਜਿਹਾ ਸ਼ੇਡ ਸੀਗਾ ਇਹਦੇ ਵਿੱਚ ਜ਼ਿਆਦਾ ਸੀ, ਉਹੋ ਜਿਹੀ ਆਪਾਂ ਨੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਦੇਖੋ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਆਪਣਾ ਵਰਕ ਦੀ ਜਿਹੜੇ ਥ੍ਰੈਡ ਵਗੈਰਾ ਨੇ ਉਹ ਦੱਸ ਕੇ ਪਵਾ ਸਕਦੇ ਹੋ। ਦੁਪੱਟਾ ਜਿਹੜਾ ਜਿਵੇਂ ਤੁਹਾਨੂੰ ਪਸੰਦ ਆ ਪਲੇਨ ਕਰਾਉਣਾ ਗਾ, ਇਹਦੇ ਨਾਲ ਤੁਸੀਂ ਪਲੇਨ ਦੁਪੱਟਾ ਕਰਾ ਕੇ ਟਾਈ ਡਾਈ ਇਹਦੇ ਨਾਲ ਲੇਸ ਵੀ ਲਗਵਾ ਸਕਦੇ ਹੋਗੇ, ਤੇ ਨਹੀਂ ਤੁਸੀਂ ਆਪਣਾ ਟਾਈ ਡਾਈ ਕਰਵਾਉਣਾ ਤਾਂ ਉਦਾਂ ਤੁਹਾਨੂੰ ਹਨਾ ਕਰਵਾ ਕੇ ਦਿੱਤਾ ਜਾਊਗਾ। ਸਾਰੀ ਆਪਣੀ ਡਿਟੇਲ ਸਾਨੂੰ ਭੇਜ ਕੇ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਜਿਹੜੀ ਡਿਟੇਲ ਹੈਗੀ ਵਰਕ ਦੀ, ਫੈਬਰਿਕ ਦੀ, ਕਿਵੇਂ ਚੇਂਜ ਕਰਨਾਗਾ, ਕਿਵੇਂ ਐਡ ਕਰਨਾ, ਸਕਿਪ ਕਰਨਾ ਹਨਾ, ਕਲਰ ਕਿੱਦਾਂ ਦੇ ਤੁਸੀਂ ਇਹਨਾਂ ਵਿੱਚ ਲੈ ਸਕਦੇ ਹੋ ਜਾਂ ਕਿਵੇਂ ਹਨਾ, ਕਿਹੜੇ ਆਪਣੇ ਕੋਲ ਅਵੇਲੇਬਲ ਨੇ, ਕਿਹੜੇ ਨਹੀਂ ਹੈਗੇ ਹਨਾ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਉਹਨਾਂ ਵਿੱਚੋਂ ਜਿਵੇਂ ਤੁਹਾਡੀ ਚੁਆਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।